ਵਿਨੇਸ਼ ਫੋਗਾਟ ਨੂੰ ਓਲੰਪਿਕ ਦੌੜ ਤੋਂ ਅਯੋਗ ਠਹਿਰਾਉਣਾ ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਵਿਚਕਾਰ ਇੱਕ ਸਿਆਸੀ ਮੁੱਦਾ ਬਣ ਗਿਆ ਹੈ। ਕਾਂਗਰਸ ਦੇ ਸੰਸਦ ਮੈਂਬਰਾਂ ਨੇ ਬੀਜੇਪੀ ਤੇ ਹਮਲੇ ਬੋਲਣੇ ਸ਼ੁਰੂ ਕਰ ਦਿੱਤੇ ਹਨ। ਮੰਗਲਵਾਰ ਰਾਤ ਜਦ ਵਿਨੇਸ਼ ਫੋਗਾਟ ਸੈਮੀਫਾਈਨਲ ਮੈਚ ਖੇਲ ਰਹੀ ਸੀ, ਤਾਂ ਪੂਰਾ ਦੇਸ਼ ਵਿਨੇਸ਼ ਫੋਗਾਟ ਦੇ ਚੰਗੇ ਪ੍ਰਦਰਸ਼ਨ ਦੀ ਕਾਮਨਾ ਕਰ ਰਿਹਾ ਸੀ, ਪਰ ਇਹ ਨਹੀਂ ਸੀ ਪਤਾ ਕਿ ਜੇਕਰ ਉਹ ਜਿੱਤ ਗਈ ਤਾਂ ਇਸ ਨੂੰ ਭਾਰਤ ਸਰਕਾਰ ਦੀ ਹਾਰ ਵਜੋਂ ਪ੍ਰਚਾਰਿਆ ਜਾਵੇਗਾ। ਵਿਨੇਸ਼ ਦੀ ਅਯੋਗਤਾ ਨੂੰ ਲੈ ਕੇ ਕੀਤੀ ਜਾ ਰਹੀ ਰਾਜਨੀਤੀ ਅਸਲ ਵਿੱਚ ਖਤਰਨਾਕ ਹੈ। ਵਿਨੇਸ਼ ਨਾਲ ਜੋ ਵੀ ਹੋਇਆ, ਉਸਨੇ ਦੇਸ਼ ਲਈ ਇੱਕ ਸੋਨੇ ਦਾ ਤਗਮਾ ਗਵਾ ਦਿੱਤਾ। ਸੋਨੇ ਦੀ ਆਸ ਰੱਖਣ ਵਾਲੇ ਕਰੋੜਾਂ ਲੋਕਾਂ ਦੇ ਚਿਹਰੇ ਫਿੱਕੇ ਪੈ ਗਏ, ਪਰ ਹੌਲੀ-ਹੌਲੀ ਵਿਨੇਸ਼ ਫੋਗਾਟ ਦਾ ਮਾਮਲਾ ਵੀ ਗੰਦੀ ਰਾਜਨੀਤੀ ਦਾ ਸ਼ਿਕਾਰ ਹੋ ਗਿਆ। ਸੋਸ਼ਲ ਮੀਡੀਆ ਤੇ ਕਈ ਲੋਕਾਂ ਨੇ ਇਸ ਨੂੰ ਸਰਕਾਰ ਅਤੇ ਭਾਰਤੀ ਕੁਸ਼ਤੀ ਸੰਘ ਦੀ ਸਾਜ਼ਿਸ਼ ਕਹਿਣਾ ਸ਼ੁਰੂ ਕਰ ਦਿੱਤਾ। ਸੋਸ਼ਲ ਮੀਡੀਆ ਤੇ ਕੁਝ ਲੋਕਾਂ ਨੇ ਇਸ ਪੂਰੇ ਮਾਮਲੇ ਨੂੰ ਸਰਕਾਰ ਦੀ ਸਾਜ਼ਿਸ਼ ਕਹਿ ਕੇ ਤੇ ਸਰਕਾਰ ਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੱਤਾ। ਕੁਝ ਲੋਕ ਲਿਖ ਰਹੇ ਹਨ ਕਿ ਫੋਗਾਟ ਸਿਸਟਮ ਦੇ ਸਾਹਮਣੇ ਹਾਰ ਗਈ। ਹੈਰਾਨੀ ਦੀ ਗੱਲ ਇਹ ਹੈ ਕਿ ਓਲੰਪਿਕ ਬਾਰੇ ਜ਼ੀਰੋ ਗਿਆਨ ਰੱਖਣ ਵਾਲੇ ਲੋਕ ਇਸ ਮਾਮਲੇ ਤੇ ਗਿਆਨ ਵੰਡ ਰਹੇ ਹਨ। ਇਹ ਲੋਕ ਹਰ ਘਟਨਾ ਨੂੰ ਸਿਆਸੀ ਬਣਾਉਣ ਦੇ ਮਾਹਿਰ ਹਨ। ਅਜਿਹੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਇਹ ਮੁੱਦਾ ਦੇਸ਼ ਦਾ ਅੰਦਰੂਨੀ ਮੁੱਦਾ ਨਹੀਂ ਹੈ। ਓਲੰਪਿਕ ਵਿਸ਼ਵ ਦਾ ਇੱਕ ਵੱਡਾ ਖੇਡ ਸਮਾਗਮ ਹੈ। ਇਹ ਸਮਾਗਮ ਖਿਡਾਰੀਆਂ ਲਈ ਕਰੋ ਜਾਂ ਮਰੋ ਵਰਗਾ ਹੈ। ਪਰ ਜਦੋਂ ਪ੍ਰਧਾਨ ਮੰਤਰੀ ਅਤੇ ਕੁਸ਼ਤੀ ਸੰਘ ਭਾਰਤ ਦੇ ਅੰਦਰੋਂ ਫੋਗਾਟ ਮਾਮਲੇ ਨਾਲ ਜੁੜੇ ਹੋਏ ਹਨ, ਤਾਂ ਇਹ ਦੁਨੀਆ ਨੂੰ ਕੀ ਸੰਦੇਸ਼ ਦੇਵੇਗਾ? ਜਿਵੇਂ ਹੀ ਵਿਨੇਸ਼ ਫੋਗਾਟ ਓਲੰਪਿਕ ਵਿੱਚ ਡਿਸਕੁਆਲੀਫਾਈ ਹੋਈ, ਬੀਜੇਪੀ ਦੇ ਖਿਲਾਫ ਸੋਸ਼ਲ ਮੀਡੀਆ ਤੇ ਕਾਂਗਰਸ ਤੇ ਇੰਡੀਆ ਬਲਾਕ ਦਾ ਸਮੂਹ ਸਰਗਰਮ ਹੋ ਗਿਆ। ਬੀਜੇਪੀ ਖਿਲਾਫ ਜੰਮ ਕੇ ਬਿਆਨਬਾਜ਼ੀ ਕੀਤੀ ਜਾਣ ਲੱਗੀ। ਇੱਥੋਂ ਤੱਕ ਕਿ ਇੰਡੀਆ ਬਲਾਕ ਦੇ ਕਈ ਨੇਤਾਵਾਂ ਨੇ ਤਾਂ ਪ੍ਰਧਾਨ ਮੰਤਰੀ ਮੋਦੀ ਤੇ ਬੀਜੇਪੀ ਨੂੰ ਹੀ ਡਿਸਕੁਆਲੀਫਿਕੇਸ਼ਨ ਦਾ ਜ਼ਿੰਮੇਵਾਰ ਠਹਿਰਾ ਦਿੱਤਾ। ਰਾਜ ਸਭਾ ਮੈਂਬਰ ਰਣਦੀਪ ਸੁਰਜੇਵਾਲਾ ਨੇ ਲਿਖਿਆ ਕਿ ਇਹ ਨਫ਼ਰਤ ਦੀ ਇੱਕ ਵੱਡੀ ਸਾਜ਼ਿਸ਼ ਹੈ। ਕੌਣ ਉਸ ਦੀ ਜਿੱਤ ਤੋਂ ਬੇਚੈਨ ਸੀ? ਕਿਸ ਨੇ ਮਾਰੀ ਹਰਿਆਣਾ ਦੀ ਧੀ ਦੀ ਪਿੱਠ ਵਿੱਚ ਛੁਰਾ? ਸੱਤਾ ਦੀ ਦੁਰਵਰਤੋਂ ਕਿਸ ਨੇ ਕੀਤੀ? ਇਸ ਤਰ੍ਹਾਂ ਦੇ ਸਵਾਲ ਹਰਿਆਣਾ ਤੋਂ ਆਈ ਕੁਮਾਰੀ ਸ਼ੈਲਜਾ ਅਤੇ ਦੀਪਿੰਦਰ ਹੁੱਡਾ ਨੇ ਵੀ ਉਠਾਏ ਹਨ। ਰਾਹੁਲ ਗਾਂਧੀ, ਪ੍ਰਿਯੰਕਾ ਵਾਡਰਾ ਅਤੇ ਹੋਰ ਕਈ ਕਾਂਗਰਸ ਨੇਤਾਵਾਂ ਨੇ ਫੋਗਾਟ ਲਈ ਇਨਸਾਫ ਦੀ ਮੰਗ ਕੀਤੀ ਹੈ ਤੇ ਨਾਲ ਹੀ ਬੀਜੇਪੀ ਖਿਲਾਫ ਸਵਾਲ ਉਠਾ ਕੇ ਘਟੀਆ ਪੱਧਰ ਦੀ ਰਾਜਨੀਤੀ ਵੀ ਕੀਤੀ ਹੈ। ਫੋਗਾਟ ਦੇ ਇਸ ਮਜ਼ਬੂਤ ਸਮਰਥਨ ਦੇ ਪਿੱਛੇ ਅਸਲ ਰਾਜਨੀਤੀ ਅਤੇ ਚੋਣ ਰਣਨੀਤੀ ਹੈ। ਵਿਨੇਸ਼ ਦੇ ਸੈਮੀਫਾਈਨਲ ਮੈਚ ਜਿੱਤਦੇ ਹੀ ਸਿਆਸੀ ਬਿਆਨਬਾਜ਼ੀ ਦਾ ਦੌਰ ਸ਼ੁਰੂ ਹੋ ਗਿਆ ਸੀ। ਜਿਵੇਂ ਹੀ ਮੰਗਲਵਾਰ ਨੂੰ ਵਿਨੇਸ਼ ਫੋਗਾਟ ਨੇ ਇੱਕ ਤੋਂ ਬਾਅਦ ਇੱਕ ਤਿੰਨ ਬਾਊਟ ਜਿੱਤੇ ਤੇ ਸੈਮੀਫਾਈਨਲ ਜਿੱਤ ਕੇ ਫਾਈਨਲ ਵਿੱਚ ਜਗ੍ਹਾ ਪੱਕੀ ਕੀਤੀ, ਉਸੇ ਟਾਈਮ ਸੋਸ਼ਲ ਮੀਡੀਆ ਤੇ ਅਚਾਨਕ ਪੀਐਮ ਮੋਦੀ ਖਿਲਾਫ ਮੀਮ ਬਣਨੇ ਸ਼ੁਰੂ ਹੋ ਗਏ। ਸੋਸ਼ਲ ਮੀਡੀਆ ਤੇ ਕੁਝ ਹਸਤੀਆਂ ਨੇ ਇਸ ਨੂੰ ਪੀਐਮ ਮੋਦੀ ਦੀ ਹਾਰ ਕਹਿਣਾ ਸ਼ੁਰੂ ਕਰ ਦਿੱਤਾ। ਅਜਿਹੀ ਸੌੜੀ ਸੋਚ ਵਾਲੇ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਵਿਨੇਸ਼ ਫੋਗਾਟ ਦੇ ਮਾਮਲੇ ਵਿੱਚ ਭਾਰਤ ਸਰਕਾਰ ਅਤੇ ਭਾਰਤੀ ਕੁਸ਼ਤੀ ਸੰਘ ਹੀ ਭਵਿੱਖ ਦਾ ਰੋਡ ਮੈਪ ਤਿਆਰ ਕਰਨਗੇ। ਜੇਕਰ ਫੋਗਾਟ ਨਾਲ ਬੇਇਨਸਾਫੀ ਹੋਈ ਹੈ, ਤਾਂ ਵੀ ਭਾਰਤ ਸਰਕਾਰ ਫੋਗਾਟ ਦੀ ਹਰ ਗੱਲ ਓਲੰਪਿਕ ਪ੍ਰਬੰਧਨ ਦੇ ਸਾਹਮਣੇ ਰੱਖੇਗੀ। ਪਰ ਇਹ ਲੋਕ ਦੇਸ਼ ਦੀ ਧੀ ਅਤੇ ਭਾਰਤ ਸਰਕਾਰ ਦਰਮਿਆਨ ਨਫ਼ਰਤ ਬੀਜਣ ਵਿੱਚ ਲੱਗੇ ਹੋਏ ਹਨ।
ਬੀਜੇਪੀ ਸਰਕਾਰ ਨੇ ਵਿਨੇਸ਼ ਫੋਗਾਟ ਨੂੰ ਓਲੰਪਿਕ ਦੀਆਂ ਤਿਆਰੀਆਂ ਲਈ ਜਿੰਨਾ ਹੋ ਸਕਦਾ ਸੀ, ਓਨਾ ਹੀ ਸਪੋਰਟ ਮੁਹੱਈਆ ਕਰਵਾਈ। ਵਿਨੇਸ਼ ਫੋਗਾਟ ਦੀ ਮੰਗ ਅਨੁਸਾਰ ਉਸ ਨੂੰ ਪਰਸਨਲ ਕੋਚ, ਨਿਊਟ੍ਰੀਸ਼ਨੀਸਟ ਸਰਕਾਰ ਵੱਲੋਂ ਮੁਹੱਈਆ ਕਰਵਾਏ ਗਏ। ਅਗਰ ਬੀਜੇਪੀ ਨੇ ਵਿਨੇਸ਼ ਫੋਗਾਟ ਨੂੰ ਰੋਕਣਾ ਹੀ ਹੁੰਦਾ ਤਾਂ ਉਹ ਓਲੰਪਿਕ ਕੁਆਲੀਫਾਈ ਕਰਨ ਲਈ ਟਰਾਇਲ ਜਦ ਦੇ ਰਹੀ ਸੀ ਤਾਂ ਬੀਜੇਪੀ ਉਸ ਟਾਈਮ ਹੀ ਉਸ ਖਿਲਾਫ ਸਾਜ਼ਿਸ਼ ਕਰਕੇ ਉਸ ਨੂੰ ਰੋਕ ਲੈਂਦੀ। ਸਰਕਾਰ ਤੇ ਬੇਬੁਨਿਆਦ ਆਰੋਪ ਲਗਾਉਣ ਵਾਲੇ ਨੇਤਾਵਾਂ ਨੂੰ ਪਹਿਲਾਂ ਓਲੰਪਿਕ ਐਸੋਸੀਏਸ਼ਨ ਦੇ ਰੂਲਸ ਤੇ ਰੈਗੂਲੇਸ਼ਨ ਚੰਗੀ ਤਰ੍ਹਾਂ ਪੜ੍ਹ ਲੈਣੇ ਚਾਹੀਦੇ ਹਨ। ਭਾਰਤ ਦੀ ਤੇ ਵਿਨੇਸ਼ ਫੋਗਾਟ ਦੀ ਬਦਕਿਸਮਤੀ ਹੀ ਸੀ ਕਿ ਆਪਣਾ ਤੀਜਾ ਓਲੰਪਿਕ ਖੇਡ ਰਹੀ ਵਿਨੇਸ਼ ਫੋਗਾਟ ਨੂੰ ਸਿਰਫ ਸੌ ਗ੍ਰਾਮ ਭਾਰ ਵਧਣ ਕਰਕੇ ਡਿਸਕੁਆਲੀਫਾਈ ਹੋਣਾ ਪਿਆ। ਵਿਨੇਸ਼ ਫੋਗਾਟ ਇੱਕ ਅਜਿਹੀ ਖਿਡਾਰਨ ਹੈ ਜਿਸ ਨੇ ਏਸ਼ੀਅਨ ਖੇਡਾਂ, ਕਾਮਨਵੈਲਥ ਖੇਡਾਂ ਤੇ ਵਰਲਡ ਚੈਂਪੀਅਨਸ਼ਿਪ ਹਰ ਕਿਤੇ ਗੋਲਡ ਮੈਡਲ ਹਾਸਲ ਕੀਤੇ ਹਨ। ਉਸ ਕੋਲ ਵੱਖ-ਵੱਖ ਅੰਤਰਰਾਸ਼ਟਰੀ ਮੁਕਾਬਲਿਆਂ ਵਿੱਚ ਜਿੱਤੇ ਹੋਏ ਗੋਲਡ ਮੈਡਲਾਂ ਦੀ ਇੱਕ ਲੰਬੀ ਕਤਾਰ ਹੈ। ਸਿਰਫ ਇੱਕ ਓਲੰਪਿਕ ਮੈਡਲ ਹੀ ਉਸ ਕੋਲ ਨਹੀਂ ਸੀ। ਪਿਛਲੇ ਦਸ ਬਾਰਾਂ ਸਾਲਾਂ ਤੋਂ ਉਹ ਓਲੰਪਿਕ ਮੈਡਲ ਹਾਸਲ ਕਰਨ ਲਈ ਜ਼ਬਰਦਸਤ ਮਿਹਨਤ ਕਰ ਰਹੀ ਸੀ। ਪੈਰਿਸ ਓਲੰਪਿਕ ਵਿੱਚ ਉਸ ਦੇ ਸ਼ਾਨਦਾਰ ਪ੍ਰਦਰਸ਼ਨ ਨੂੰ ਦੇਖ ਕੇ ਲੱਗ ਰਿਹਾ ਸੀ ਕਿ ਉਸ ਨੂੰ ਸੋਨੇ ਦਾ ਤਗਮਾ ਹਾਸਲ ਕਰਨ ਤੋਂ ਕੋਈ ਨਹੀਂ ਰੋਕ ਸਕਦਾ, ਪਰ ਬਦਕਿਸਮਤੀ ਨਾਲ ਸੌ ਗ੍ਰਾਮ ਦਾ ਭਾਰ ਉਸ ਦੇ ਸੁਪਨਿਆਂ ਤੇ ਭਾਰਤ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੀਆਂ ਆਸ਼ਾਵਾਂ ਤੇ ਭਾਰੀ ਪੈ ਗਿਆ ਤੇ ਉਸ ਦੀ ਇੰਨੇ ਸਾਲਾਂ ਦੀ ਕੀਤੀ ਹੋਈ ਮਿਹਨਤ ਬਰਬਾਦ ਹੋ ਗਈ। ਅੱਜ ਸਵੇਰੇ ਸੋਸ਼ਲ ਮੀਡੀਆ ਐਕਸ ਤੇ ਵਿਨੇਸ਼ ਫੋਗਾਟ ਨੇ ਆਪਣਾ ਦਰਦ ਬਿਆਨ ਕੀਤਾ ਤੇ ਆਪਣੀ ਮਾਂ ਦੇ ਨਾਮ ਇੱਕ ਪੋਸਟ ਲਿਖੀ। ਉਸਨੇ ਕਿਹਾ, "ਮਾਂ, ਕੁਸ਼ਤੀ ਮੇਰੇ ਤੋਂ ਜਿੱਤ ਗਈ, ਮੈਂ ਹਾਰ ਗਈ। ਮਾਫ ਕਰਨਾ, ਤੇਰਾ ਸੁਪਨਾ, ਮੇਰਾ ਹੌਸਲਾ ਸਭ ਟੁੱਟ ਗਏ। ਮੇਰੇ ਕੋਲ ਇਸ ਤੋਂ ਵੱਧ ਤਾਕਤ ਨਹੀਂ ਹੈ।" ਨਾਲ ਹੀ ਦੁਖੀ ਮਨ ਨਾਲ ਵਿਨੇਸ਼ ਫੋਗਾਟ ਵੱਲੋਂ ਸੰਨਿਆਸ ਦਾ ਐਲਾਨ ਵੀ ਕੀਤਾ ਗਿਆ।